ਨਿਊਜ਼ ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ ਲੁਧਿਆਣਾ ਦੇ ਹਲਕਾ ਪੂਰਬੀ ਵਾਰਡ ਨੰਬਰ ਚਾਰ ਵਿੱਚ ਪਹੁੰਚੇ ਹਾਂ। ਜਿਸ ਤਰ੍ਹਾਂ ਤੁਸੀਂ ਜਾਣਦੇ ਆ ਕਿ ਜਿਹੜਾ ਚੋਣਾਂ ਦਾ ਬਿਗਲ ਵੱਜ ਚੁੱਕਾ ਵਾ, ਲਗਾਤਾਰ ਸਾਰੀਆਂ ਪਾਰਟੀਆਂ ਆਪਣੇ ਆਪਣੇ ਜਿਹੜੇ ਕੈਂਡੀਡੇਟ ਚੋਣ ਮੈਦਾਨ 'ਚ ਉਤਾਰ ਚੁੱਕੀਆਂ, ਪਰ ਕਾਂਗਰਸ ਪਾਰਟੀ ਵੱਲੋਂ ਰਹਿੰਦੇ ਸੀਗੇ ਤੇ ਰਾਜਾ ਵੜਿੰਗ ਜੀ, ਜਿਹੜੇ ਹਾਈ ਕਮਾਂਡ ਨੇ ਕਾਂਗਰਸ ਪਾਰਟੀ ਦੇ ਰਾਜਾ ਵੜਿੰਗ ਜੀ ਨੂੰ ਲੁਧਿਆਣਾ ਦੀ ਲੋਕ ਸਭਾ ਚੋਣਾਂ ਦੇ ਲਈ ਉਤਾਰਿਆ ਗਿਆ ਵਾ ਤੇ ਲੁਧਿਆਣਾ ਦੇ ਵਿੱਚ ਆ ਵੀ ਚੁੱਕੇ ਨੇ। ਤੇ ਸਾਡੇ ਨਾਲ ਮੌਜੂਦ ਨੇ ਵਾਰਡ ਨੰਬਰ ਚਾਰ ਦੇ ਸਾਬਕਾ ਕੌਂਸਲਰ ਸੁਖਦੇਵ ਲਾਲ ਸੁਖਦੇਵ ਬਾਵਾ ਜੀ, ਜੋ ਬੜੇ ਲੰਮੇ ਸਮੇਂ ਤੋਂ ਆਪਣੇ ਵਾਰਡ ਦੇ ਵਿੱਚ ਸੇਵਾਵਾਂ ਨਿਭਾਉਂਦੇ ਨੇ। ਕੈਮਰਾਮੈਨ ਨੂੰ ਕਹਿੰਦਾ ਤਸਵੀਰਾਂ ਦੇ ਵਿੱਚ ਪਹਿਲਾਂ ਉਹ ਜਿਹੜੇ ਇਹਨਾਂ ਦੇ ਵਾਰਡ ਦੇ ਵਿੱਚ ਇਹਨਾਂ ਦੀ ਸਰਕਾਰ ਦੇ ਟਾਈਮ ਦੇ ਕੰਮ ਕਰਵਾਏ ਹੋਏ ਸਾਰੇ ਉਹ ਦਿਖਾਏ ਜਾਵੇ, ਤਾਂ ਕਿ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਟੋਪ ਲਾਈਵ ਦੇ ਜ਼ਰੀਏ ਇਹਨਾਂ ਦੇ ਸਾਰੇ ਜਿਹੜੇ ਕੰਮ ਕਾਰਜ ਤੇ ਉਦਘਾਟਨ ਏਰੀਏ ਦੇ ਸਾਰੇ ਕੀਤੇ ਹੋਏ ਆ। ਤੇ ਹੁਣ ਜਿਹੜੀਆਂ ਚੋਣਾਂ ਹੈਗੀਆਂ ਉਹਦੇ ਮੁੱਦੇ ਤੇ ਗੱਲਬਾਤ ਕਰ ਲਾਂਗੇ। ਪਾਰਟੀ ਨੇ ਜਿਹੜਾ ਕੈਂਡੀਡੇਟ ਐਲਾਨਿਆ ਵਾ, ਉਹਨਾਂ ਦੇ ਲਈ ਬਾਵਾ ਜੀ ਦੇ ਵਾਰਡ ਦੇ ਵਿੱਚੋਂ ਕਿੰਨੀ ਲੀਡ ਦੇ ਨਾਲ ਅੱਗੇ ਲੈ ਕੇ ਜਾਣਗੇ ਕੰਮਾਂ ਦੇ ਸਹਾਰੇ ਦੇ ਨਾਲ? ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ ਪਹਿਲਾਂ ਲੁਧਿਆਣਾ ਟੋਪ।
ਨਮਸਕਾਰ ਜੀ ਵਿਜੇ ਜੀ, ਨਮਸਕਾਰ ਜੀ, ਧੰਨਵਾਦ ਤੁਸੀਂ ਸਾਡੇ ਕੋਲ ਆਏ।
ਅੱਛਾ,
ਇਹ ਅੱਜ ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਟਾਈਮ ਕੱਢਿਆ ਕੀਮਤੀ, ਔਰ ਉਹਦੇ ਨਾਲ ਹੀ ਅਸੀਂ ਸਾਡੇ ਜ਼ਿਲ੍ਹਾ ਜਿਹੜੇ ਪ੍ਰਧਾਨ ਹਨ ਸੰਜੇ ਤਲਵਾਰ ਜੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੁਸੀਂ ਕੱਲ੍ਹ ਦੇਖਿਆ ਹੋਣਾ ਜਿਵੇਂ ਕਿ ਸਾਡੇ ਐਮ ਪੀ ਸਾਹਿਬ ਜਿਹੜੇ ਰਾਜਾ ਵੜਿੰਗ ਜੀ ਲੁਧਿਆਣੇ ਤੋਂ ਪਾਰਲੀਮੈਂਟ ਸੀਟ ਤੋਂ ਕੈਂਡੀਡੇਟ ਘੋਸ਼ਿਤ ਕੀਤੇ ਗਏ ਹਨ, ਅਤੇ ਕੱਲ੍ਹ ਤੁਸੀਂ ਦੇਖਿਆ ਕਿੰਨਾ ਹਜੂਮ ਇੱਕਦਮ ਉੱਭੜ ਕੇ ਆਇਆ ਹੈ, ਅਤੇ ਸਾਡੇ ਵਾਸਤੇ ਫਕਰ ਦੀ ਗੱਲ ਹੈ ਕਿ ਸਾਡੇ ਪੰਜਾਬ ਦਾ ਪ੍ਰਧਾਨ ਜਿਹੜਾ ਆ ਕੇ ਇੱਥੇ ਐਮ ਪੀ ਦੇ ਇਲੈਕਸ਼ਨ ਲੜ ਰਿਹਾ, ਉਹਨਾਂ ਨੂੰ ਅਸੀਂ ਮੁਬਾਰਕਬਾਦ ਵੀ ਦਿੰਦੇ ਹਾਂ ਅਤੇ ਹਾਈ ਕਮਾਂਡ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਦਾ ਇੱਦਾਂ ਦਾ ਸਾਨੂੰ ਕੈਂਡੀਡੇਟ ਦਿੱਤਾ।
ਕੈਮਰੇ, ਹਾਂਜੀ ਕੈਮਰੇ। ਅੱਛਾ, ਕਿਵੇਂ ਦੇਖਦੇ ਹੋ ਬਾਵਾ ਜੀ ਜਿਹੜੀ ਕੱਲ੍ਹ ਦੀ ਚਹਿਲ ਪਹਿਲ ਪੂਰੀ ਜਿਹੜੀ ਲੁਧਿਆਣਾ ਦੇ ਵਿੱਚ ਬਣੀ ਹੋਈ ਆ, ਮਾਹੌਲ ਕਾਂਗਰਸ ਪਾਰਟੀ ਵੱਲੋਂ ਪੂਰਾ ਗਰਮਾਇਆ ਹੋਇਆ ਵਾ, ਤੇ ਦੇਖਦੇ ਕਿਵੇਂ ਆ ਤੁਸੀਂ?
ਕੱਲ੍ਹ ਤੁਸੀਂ ਦੇਖੋ ਸਮਰਾਲਾ ਚੌਂਕ ਦੇ ਵਿੱਚ ਸਾਰਾ ਇਕੱਠ ਸੀ ਸਾਡਾ, ਉੱਥੇ ਸਵਾਗਤ ਕੀਤਾ ਹੈ। ਕਿੰਨੀ ਗਰ ਗਰਮੀ ਦੇ ਵਿੱਚ ਲੋਕ ਕਿੰਨੇ ਉਤਸ਼ਾਹਿਤ ਸੀ ਔਰ ਕਿੰਨੀ ਦੇਰ ਰਾਜੇ ਦੀ ਵੇਟ ਕਰਦੇ, ਕਿਉਂਕਿ ਟਰੈਫਿਕ ਜਾਮ ਸੀ, ਥੋੜ੍ਹਾ ਰਸ਼ ਪਿੱਛੇ ਅਸੀਂ ਪਹੁੰਚੇ। ਉਸ ਤੋਂ ਬਾਅਦ ਜਗਰਾਉਂ ਤੱਕ ਅਸੀਂ ਨਾਲ ਸੀ, ਰਾਜੇ ਦੇ ਨਾਲ ਜਗਰਾਉਂ ਤੱਕ ਸੀ, ਅਤੇ ਇੰਨੇ ਲੋਕ ਉਤਸ਼ਾਹਿਤ ਅਤੇ ਧੁੱਪ ਦੇ ਵਿੱਚ ਖੜ੍ਹੇ ਸੀ। ਔਰ ਮੈਂ ਸਮਝਦਾ ਵੀ ਇਹ ਜਿੰਨੀ ਪਬਲਿਕ ਨੇ ਕੱਲ੍ਹ ਉਹਨਾਂ ਨੂੰ ਪਿਆਰ ਦਿੱਤਾ, ਲੋਕਾਂ ਨੇ ਉਹਨਾਂ ਨੂੰ ਪਿਆਰ ਦਿੱਤਾ, ਵੀ ਸਾਡਾ ਜਿਹੜੀ ਸੀਟ ਹੈ ਇੱਕ ਤਰਫਾ ਮੁਕਾਬਲਾ ਹੋਏਗਾ ਅਤੇ ਕਾਂਗਰਸ ਪਾਰਟੀ ਇੱਥੋਂ ਸੀਟ ਜਿੱਤ ਕੇ ਜਾਏਗੀ।
ਅੱਛਾ, ਲੁਧਿਆਣਾ ਸੀਟ ਨੂੰ ਕਿੱਦਾਂ ਦੇਖਦੇ ਹੋ ਤੁਸੀਂ? ਪਹਿਲਾਂ ਕਾਫੀ ਜਿਹੜੀ ਛੇ ਸੌ ਪੰਜ 'ਚ ਪਈ ਹੋਈ ਸੀਗੀ, ਲੇਟ ਹੁੰਦੀ ਸੀ ਤੇ ਦੂਜੀਆਂ ਪਾਰਟੀਆਂ ਦੇ ਕੈਂਡੀਡੇਟ ਕਹਿੰਦੇ ਜੀ ਕਾਂਗਰਸ ਪਾਰਟੀ ਨੂੰ ਕੈਂਡੀਡੇਟ ਨਹੀਂ ਲੱਭ ਰਿਹਾ ਹੈਗਾ, ਵੀ ਇਹ ਚਾਹੁੰਦੇ ਆ ਵੀ ਦੂਜੀ ਪਾਰਟੀ ਨੂੰ ਛੱਡ ਕੇ ਕੋਈ ਆਵੇ ਤੇ ਉਹਨੂੰ ਟਿਕਟ ਦੇਣਗੇ, ਪਰ ਪਾਰਟੀ ਨੇ ਜਿਹੜਾ ਫੈਸਲਾ ਲਿਆ ਲੇਟ ਲਿਆ ਤੇ ਵਧੀਆ ਲਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਜਿਹੜਾ ਪਾਰਟੀ ਨੇ ਫੈਸਲਾ ਬਹੁਤ ਵਧੀਆ ਲਿਆ, ਕਿਉਂਕਿ ਇਹਦੇ ਨਾਲ ਇੱਕ ਚੀਜ਼ ਇਹ ਹੋ ਗਈ ਵੀ ਜਿੰਨੇ ਵੀ ਸਾਡੇ ਐਮ ਐਲ ਏ ਹੈਗੇ ਆ, ਲੋਕਲ ਸੰਗਠਨ ਹੈਗਾ, ਸਾਰਾ ਹੀ ਪ੍ਰਧਾਨ ਜੀ ਦੇ ਨਾਲ ਚੱਲੂਗਾ ਔਰ ਸਾਰੇ ਇਕਜੁੱਟ ਹੋ ਕੇ, ਕਿਸੇ ਦੀ ਨਾਰਾਜ਼ਗੀ ਹੁੰਦੀ ਕਿਸੇ ਪ੍ਰਤੀ, ਕਿਸੇ ਦੀ ਨਾਰਾਜ਼ਗੀ ਹੁੰਦੀ ਕਿਸੇ ਪ੍ਰਤੀ, ਲੇਕਿਨ ਜਦੋਂ ਸਾਡੇ ਪ੍ਰਧਾਨ ਹੀ ਆ ਗਿਆ, ਸਾਡਾ ਇੰਜਣ ਹੀ ਆ ਗਿਆ, ਜਿਹਦੇ ਮਗਰ ਅਸੀਂ ਤੁਰ ਤੁਰ ਕੇ ਕੰਮ ਕਰਦੇ ਹਾਂ, ਜਦੋਂ ਉਹ ਆ ਗਿਆ ਤੇ ਅਸੀਂ ਵੱਧ ਚੜ੍ਹ ਕੇ ਤੇ ਸਾਰਾ ਸਾਡਾ ਲੁਧਿਆਣਾ, ਮੁੱਲਾਂਪੁਰ, ਦਾਖਾ, ਜਗਰਾਉਂ ਤੱਕ ਦੇ ਸਾਰੇ ਲੋਕ ਪੂਰਾ ਸਾਥ ਦੇਣਗੇ ਰਾਜਾ ਵੜਿੰਗ ਜੀ ਨੂੰ ਜਿਤਾਉਣ ਵਾਸਤੇ।
ਰਮਨੀਤ ਬਿੱਟੂ ਜੀ ਨੂੰ ਕਿਵੇਂ ਦੇਖਦੇ ਹੋ ਤੁਸੀਂ? ਉਹਨਾਂ ਦਾ ਕਹਿਣਾ ਵੀ ਇਹਨਾਂ ਨੇ ਕੈਂਡੀਡੇਟ ਬਾਹਰੋਂ ਦੇ ਦਿੱਤਾ ਏਰੀਆ ਦੇ ਵਿੱਚ, ਉਹ ਬੜੀ ਉਹ ਚਰਚਾ ਕਰ ਰਹੇ ਇਸ ਗੱਲ ਦੀ।
ਸਰ, ਕੈਂਡੀਡੇਟ ਬਾਹਰੋਂ ਨਹੀਂ ਹੈ, ਕੈਂਡੀਡੇਟ ਸਾਡਾ ਆਪਣਾ ਕੈਂਡੀਡੇਟ ਪੰਜਾਬ ਦਾ ਪ੍ਰਧਾਨ ਹੈ, ਜਿਹੜਾ ਕਾਂਗਰਸ ਦਾ ਮੇਨ ਮੁੱਢ ਹੈ, ਉਹ ਆਇਆ ਸਾਡੇ ਵਾਸਤੇ। ਬਾਹਰੋਂ ਕੋਈ ਬੰਦਾ ਨਹੀਂ ਆਇਆ। ਬਾਹਰੋਂ ਉਹ ਬੰਦੇ ਹੁਣ ਪਾਰਟੀਆਂ ਛੱਡ ਕੇ ਜਿਹੜੇ ਇੱਧਰ ਸ਼ਿਫਟ ਹੁੰਦੇ ਆ, ਬਾਹਰ ਉਹਨੂੰ ਗਿਣਤੀ ਕੀਤਾ ਜਾਂਦਾ, ਲੇਕਿਨ ਜਿਹੜਾ ਕਾਂਗਰਸ ਦਾ ਪ੍ਰਧਾਨ ਉਹ ਸਾਡੇ ਵਿੱਚ ਇੱਥੇ ਆਇਆ ਐਮਪੀ ਇਲੈਕਸ਼ਨ ਲੜਨ ਵਾਸਤੇ।
ਕਹਿਣ ਦਾ ਮਤਲਬ ਵੀ ਜਿਹੜੀਆਂ ਦੂਜੀਆਂ ਪਾਰਟੀਆਂ ਹੁਣ ਉਹ ਕਿਤੇ ਨਾ ਕਿਤੇ ਜਿਹੜੀਆਂ ਠੰਡੇ ਪੈਣ ਦੇ ਬਸਤੇ ਦੇ ਵਿੱਚ ਹੈਗੀਆਂ।
ਬਿਲਕੁਲ ਜੀ, ਤੁਸੀਂ ਹੁਣ ਕੱਲ੍ਹ ਤੋਂ ਦੇਖਣਾ, ਕੱਲ੍ਹ ਦਾ ਔਰ ਅੱਜ ਦਾ ਮਾਹੌਲ ਦੇਖੋ ਤੁਸੀਂ, ਬਿਲਕੁਲ ਸ਼ਾਂਤ ਹੋ ਗਿਆ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਰਾਜਾ ਵੜਿੰਗ ਦੇ ਨਾਲ ਸਾਡਾ ਮੁਕਾਬਲਾ ਨਹੀਂ ਹੈਗਾ, ਅਸੀਂ ਉਹਦੇ ਕਿਤੇ ਪੈਰਲਲ ਖੜ੍ਹ ਨਹੀਂ ਰਹੇ। ਤੋ ਇਸ ਕਰਕੇ ਤੁਸੀਂ ਦੇਖਣਾ ਜਦੋਂ ਇਲੈਕਸ਼ਨ ਦਾ ਰਿਜ਼ਲਟ ਆਉਣਗੇ ਚਾਰ ਤਰੀਕ ਨੂੰ, ਤੁਸੀਂ ਦੇਖਣਾ ਜਿਹੜਾ ਮੁਕਾਬਲਾ ਹੋਏਗਾ, ਕਈ ਲੋਕਾਂ ਦੀਆਂ ਜ਼ਮਾਨਤਾਂ ਤੱਕ ਜ਼ਬਤ ਹੋਣਗੀਆਂ ਇੱਥੇ, ਇਹ ਵੀ ਦੇਖਣਾ ਤੁਸੀਂ। ਔਰ ਲੋਕ ਬੜੇ ਪਰੇਸ਼ਾਨ ਇਸ ਸਰਕਾਰ ਦੇ ਵਿੱਚੋਂ। ਤੁਸੀਂ ਦੇਖ ਲਓ ਜਿਹੜੇ ਦੋ ਸਾਲ ਦੀ ਕਾਰਗੁਜ਼ਾਰੀ ਹੋਈ ਹੈ, ਲੋਕਾਂ ਦੇ ਕਿੰਨੇ ਝੂਠੇ ਵਾਅਦੇ ਸੀ। ਲੋਕਾਂ ਨੇ ਪਹਿਲਾਂ ਹਜ਼ਾਰ ਰੁਪਏ ਕਰਕੇ ਵੋਟਾਂ ਪਾਤੀਆਂ, ਲੇਕਿਨ ਹੁਣ ਲੋਕ ਜਿਹੜੀਆਂ ਸਾਡੀਆਂ ਮਾਤਾਵਾਂ ਤੇ ਤੇ ਭੈਣਾਂ ਹਨ, ਉਹ ਹੁਣ ਇਸ ਚਾਂਸਸ ਨਹੀਂ ਆਉਣਗੀਆਂ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਝੂਠੇ ਵਾਅਦੇ ਆ। ਅੱਜ ਪੱਚੀ ਪੱਚੀ ਹਜ਼ਾਰ ਰੁਪਇਆ ਮਹਿਲਾਵਾਂ ਦਾ ਹੋ ਗਿਆ ਤੇ ਜਦੋਂ ਵੋਟ ਮੰਗਣ ਜਾਣਗੇ ਤੇ ਲੋਕ ਕਹਿੰਦੇ ਸਾਡਾ ਪੱਚੀ ਹਜ਼ਾਰ ਰੁਪਇਆ ਦਿਓ ਦਿਓ ਪਹਿਲਾਂ, ਫਿਰ ਅਸੀਂ ਵੋਟ ਪਾਵਾਂਗੇ। ਔਰ ਇਹਨਾਂ ਦੇ ਝੂਠੇ ਵਾਅਦੇ ਕਿੱਥੋਂ ਪੂਰੇ ਹੋਣੇ? ਤੁਸੀਂ ਦੇਖੋ ਕਿੰਨੇ ਜ਼ਿਆਦਾ ਸਾਡੀਆਂ ਇਸ ਟਾਈਮ ਲੁੱਟ ਲੁੱਟ ਖਸੁੱਟ, ਡਕੈਤੀ ਔਰ ਮਾਰਕੁੱਟ ਹੋ ਰਹੀ ਹੈ ਸਾਡੇ ਲੁਧਿਆਣੇ ਦੇ ਵਿੱਚ, ਤੁਸੀਂ ਕਵਰਿੰਗ ਕਰਦੇ ਹੋ।
ਤੇ ਬਾਬਾ ਜੀ, ਕਿੱਦਾਂ ਦੇਖਦੇ ਹੋ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਤੇਰਾਂ ਜ਼ੀਰੋ ਨਾਲ ਕੰਪੇਨਿੰਗ ਕਰੀ ਜਾਂਦੀ, ਕਹਿੰਦੇ ਵੀ ਤੇਰਾਂ ਦੀਆਂ ਤੇਰਾਂ ਲੈ ਕੇ ਜਾਣੀਆਂ, ਜ਼ੀਰੋ ਛੱਡਣੀ ਐਤਕੀ, ਕਿਵੇਂ ਲੱਗਦਾ?
ਇਹ ਤੋਂ ਜੀ ਉਹ ਜਿੱਦਾਂ ਮਰਜ਼ੀ ਗੈਸ ਕਰ ਲੈਣ, ਜਿੱਦਾਂ ਹੁਣ ਬੀਜੇਪੀ ਵਾਲੇ ਕਹਿੰਦੇ ਚਾਰ ਸੌ ਪਾਰ, ਇਹਦਾ ਮਤਲਬ ਵੀ ਚਾਰ ਸੌ ਪਾਰ ਦਾ ਕੀ ਹੁੰਦਾ? ਚਾਰ ਸੌ ਪਾਰ ਨਾ ਆਰ ਨਾ ਤੇ ਪਾਰ, ਠੀਕ ਹੈ ਨਾ? ਇਹਦਾ ਕੋਈ ਮਤਲਬ ਨਹੀਂ ਹੁੰਦਾ। ਆਪਾਂ ਜੋ ਲੋਕਾਂ ਦਾ ਫੈਸਲਾ ਹੋਏਗਾ, ਜੇ ਤੁਸੀਂ ਵਧੀਆ ਕੰਮ ਕੀਤੇ ਹੋਣਗੇ, ਲੋਕ ਉਹਨੂੰ ਜਿਤਾਉਣਗੇ। ਐਦਾਂ ਜ਼ੀਰੋ ਤੇ ਤੇਰਾਂ ਜ਼ੀਰੋ ਇਹਦਾ ਕਹਿਣ ਦਾ ਕੋਈ ਮਤਲਬ ਨਹੀਂ ਹੁੰਦਾ। ਜਦੋਂ ਤੁਹਾਡੇ ਸਾਹਮਣੇ ਰਿਜ਼ਲਟ ਚਾਰ ਤਰੀਕ ਨੂੰ ਆਉਣਗੇ, ਤੁਸੀਂ ਆਪ ਤੁਹਾਨੂੰ ਪਤਾ ਲੱਗ ਜਾਊ ਕਿੰਨਿਆਂ ਨੂੰ ਲੋਕ ਪਸੰਦ ਕਰਦੇ। ਕਾਂਗਰਸ ਪਾਰਟੀ ਨੂੰ ਹਰ ਬੰਦਾ ਪਸੰਦ ਕਰ ਰਿਹਾ ਔਰ ਕਾਂਗਰਸ ਦੀ ਸਰਕਾਰ ਸੈਂਟਰ 'ਚ ਵੀ ਦੇਖਣਾ ਚਾਹੁੰਦੇ ਆ। ਤੁਸੀਂ ਦੇਖਣਾ ਜਿਹੜੇ ਇਲੈਕਸ਼ਨ ਪਹਿਲੇ ਚਰਨ ਦੇ ਵਿੱਚ ਹੋਇਆ, ਉੱਥੇ ਇੰਡੀਅਨ ਗਠਬੰਧਨ ਨੂੰ ਕਿੰਨਾ ਫਾਇਦਾ ਮਿਲ ਰਿਹਾ ਔਰ ਬੀਜੇਪੀ ਪਿੱਛੇ ਪਿਛੜ ਰਹੀ ਹੈ। ਤਾਂ ਇਹਦੇ ਅਕੋਰਡਿੰਗ ਤੁਸੀਂ ਦੇਖਣਾ ਸਾਡੀ ਕਾਂਗਰਸ ਦੀ ਸੈਂਟਰ ਦੇ ਵਿੱਚ ਵੀ ਮਜ਼ਬੂਤੀ ਨਾਲ ਸਰਕਾਰ ਬਣੇਗੀ।
ਅੱਛਾ, ਕਿਵੇਂ ਦੇਖਦੇ ਹੋ ਜਿਹੜੇ ਕਹਿਣ ਦਾ ਮਤਲਬ ਜਿਹੜੇ ਲੋਕ ਹੈਗੇ ਆ, ਉਹ ਜਿਹੜੀ ਵੋਟ ਦਾ ਇਸਤੇਮਾਲ ਆ ਕਿਹੜੇ ਤਰੀਕੇ ਨਾਲ ਕਰਨ ਤੁਹਾਡੇ ਹਿਸਾਬ ਨਾਲ, ਕਿ ਜਿਨ੍ਹਾਂ ਲੋਕਾਂ ਨੇ ਪਹਿਲਾਂ ਕੰਮ ਕੀਤੇ ਆ ਵਾਕਈ ਉਹਨਾਂ ਦਾ ਹੱਕ ਜਿਹੜਾ ਵੋਟ ਦਾ ਬਣਦਾ ਨਾ?
ਮੈਂ ਤੋਂ।
ਸਾਰਿਆਂ ਨੂੰ ਅਪੀਲ ਵੀ ਕਰਨਾ ਚਾਹੁੰਦਾ, ਹੱਥ ਜੋੜ ਕੇ ਅਪੀਲ ਅਪੀਲ ਕਰਨਾ ਚਾਹੁੰਦਾ, ਕਿਉਂਕਿ ਗਰਾਊਂਡ ਲੈਵਲ 'ਤੇ ਜਿਸ ਲੋਕਾਂ ਨੇ ਤੁਹਾਡਾ ਕੰਮ ਕੀਤਾ, ਤੁਸੀਂ ਉਹਨੂੰ ਵੋਟ ਦਿਓ। ਤੁਹਾਡਾ ਵੋਟ ਦਾ ਇੱਕ ਹੀ ਅਧਿਕਾਰ ਹੈ। ਤੁਸੀਂ ਕੋਈ ਪੈਸੇ ਪਿੱਛੇ, ਕੋਈ ਸ਼ਰਾਬ ਪਿੱਛੇ ਆਪਣੀ ਵੋਟ ਨਾ ਗਵਾਉਣਾ, ਕਿਉਂਕਿ ਇੱਕ ਹੀ ਵੋਟ ਜਿਹੜੇ ਪੰਜ ਸਾਲ ਤੁਹਾਨੂੰ ਪਿੱਛੇ ਲੈ ਜਾਏਗੀ। ਤਾਂ ਆਪਣੇ ਪੰਜਾਬ ਦੇ ਅੱਗੇ ਹਾਲਾਤ ਬਹੁਤ ਪਿੱਛੇ ਚਲੇ ਗਏ। ਇਹ ਨਾ ਤੁਸੀਂ ਫਿਰ ਗਲਤੀ ਕਰ ਬਹਿਣਾ ਵੀ ਪੰਜਾਬ ਹੋਰ ਦਸ ਸਾਲ ਪਿੱਛੇ ਚਲੇ ਜਾਏ, ਕਿਉਂਕਿ ਜਿਹੜੇ ਮੇਨ ਮੁੱਦੇ ਹੁੰਦੇ ਹਨ, ਮੇਨ ਮੁੱਦੇ ਪਾਰਲੀਮੈਂਟ 'ਚ ਉਠਾਏ ਜਾਂਦੇ ਹਨ। ਉਹ ਦੇਸ਼ ਦਾ, ਆਪਾਂ ਦੇਸ਼ ਬਚਾਉਣਾ, ਸੰਵਿਧਾਨ ਬਚਾਉਣਾ, ਉਹਦੇ ਅਕੋਰਡਿੰਗ ਇਹ ਜਿਹੜੇ ਇਲੈਕਸ਼ਨ ਹੋ ਰਹੇ ਆ, ਕਿਉਂਕਿ ਬੜੀਆਂ ਵੱਡੀਆਂ ਸਮੱਸਿਆਵਾਂ ਜਿਹੜੇ ਇਸ ਟਾਈਮ ਸਾਡੇ, ਮਹਿੰਗਾਈ ਸਭ ਤੋਂ ਵੱਡਾ ਮੁੱਦਾ ਹੈ ਇਸ ਟਾਈਮ, ਮਹਿੰਗਾਈ ਔਰ ਬੇਰੁਜ਼ਗਾਰੀ। ਯੁਵਾ ਜਿਹੜੇ ਹੈ ਇੰਨੇ ਇੰਨੇ ਪੜ੍ਹ ਕੇ ਬੇਰੁਜ਼ਗਾਰ ਹੋ ਰਹੇ ਆ। ਮੋਦੀ ਸਾਹਿਬ ਨੇ ਜਦੋਂ ਆਏ ਸੀ ਅੱਜ ਤੋਂ ਦਸ ਸਾਲ ਪਹਿਲਾਂ, ਉਦੋਂ ਕਿਹਾ ਸੀ ਮੈਂ ਤੁਹਾਡੇ ਖਾਤੇ ਪੰਦਰਾਂ ਪੰਦਰਾਂ ਲੱਖ ਰੁਪਇਆ ਵੀ ਪਾਊਂਗਾ ਔਰ ਦੋ ਕਰੋੜ ਨੌਕਰੀਆਂ ਹਰ ਸਾਲ ਦਊਂਗਾ। ਹੁਣ ਮੋਦੀ ਸਾਹਿਬ ਆਪਣੀ ਸਪੀਚ ਕੀ ਕਹਿ ਰਹੇ ਨੇ? ਤੁਸੀਂ ਦੋ ਮਿੰਟ ਬਾਅਦ ਐਡ ਦੇਖੋ, ਹਰ ਚੈਨਲ 'ਤੇ ਐਡ ਆ ਰਹੀ ਹੈ, ਮੈਂ ਅੱਸੀ ਕਰੋੜ ਲੋਕਾਂ ਨੂੰ ਪੰਜ ਕਿਲੋ ਰਾਸ਼ਨ ਦਊਂਗਾ। ਇਹ ਕਿੰਨੀ ਮਾੜੀ ਗੱਲ ਹੈ ਸਾਡੇ ਦੇਸ਼ ਵਾਸਤੇ ਔਰ ਸਾਡੇ ਵਾਸਤੇ ਵੀ। ਸਗੋਂ ਇਹ ਕਹਿਣ ਮੈਂ ਅਗਲੇ ਪੰਜ ਸਾਲ 'ਚ ਇੰਨੇ ਲੋਕਾਂ ਨੂੰ ਰੋਜ਼ਗਾਰ ਦੇਊਂਗਾ, ਅਤੇ ਇਹ ਤੋਂ ਗੱਲ ਬਣਦੀ ਹੈਗੀ। ਲੇਕਿਨ ਜੇ ਆਪਾਂ ਕਹਾਂਗੇ ਲੋਕਾਂ ਨੂੰ ਪੰਜ ਕਿਲੋ ਰਾਸ਼ਨ ਲੈ ਕੇ ਆਪਣਾ ਜ਼ਮੀਰ ਵੇਚ ਰਹੇ ਆ, ਅਤੇ ਤੁਹਾਡਾ ਦੇਸ਼ ਬਹੁਤ ਪਿੱਛੇ ਚਲੇ ਜਾਏ। ਅੱਜ ਤੁਸੀਂ ਬੱਚਾ ਪੈਦਾ ਹੋਏਗਾ, ਇੱਕ ਲੱਖ ਚਾਲੀ ਹਜ਼ਾਰ ਰੁਪਇਆ ਉਸ ਬੱਚੇ ਦੇ ਉੱਤੇ ਕਰਜ਼ਾ ਹੈ। ਇਹ ਚੀਜ਼ ਸਾਨੂੰ ਲੋੜ ਪਊਗੀ ਸੋਚਣ ਦੀ, ਕਿਤੇ ਆਉਣ ਵਾਲਾ ਟਾਈਮ ਇੱਦਾਂ ਦਾ ਹੋਏ ਜਿੱਦਾਂ ਬੰਗਲਾਦੇਸ਼ ਦੇ ਵਿੱਚ ਹਾਲਾਤ ਹੋਏ, ਕਿਤੇ ਆਪਣੇ ਦੇਸ਼ ਦੇ ਵੀ ਹਾਲਾਤ ਇੱਦਾਂ ਨਾ ਹੋ ਜਾਣ।
ਭਾਰਤੀ ਜਨਤਾ ਪਾਰਟੀ ਦਾ ਇੱਕ ਬਹੁਤ ਤੇਜ਼ੀ ਨਾਲ ਇਸ ਵਾਰ ਚਾਰ ਸੌ ਪਾਰ, ਕੀ ਮਤਲਬ ਚਾਰ ਸੌ ਪਾਰ ਤੁਹਾਡੇ ਹਿਸਾਬ ਦੇ ਨਾਲ ਕੀ ਹੈ?
ਸਰ, ਨਾਰਾ ਬਣਾਤਾ ਉਹਨਾਂ ਚਾਰ ਸੌ ਪਾਰ। ਇਹ ਤੁਸੀਂ ਹੁਣ ਦੇਖਣਾ, ਚਾਰ ਤਰੀਕ ਨੂੰ ਫੈਸਲਾ ਜਨਤਾ ਨੇ ਕਰਨਾ, ਦੇਸ਼ ਦੀ ਜਿਹੜੀ ਲੋਕਤੰਤਰ ਉਹਦਾ ਫੈਸਲਾ ਹੋਣਾ। ਦੇਖੋ ਲੋਕ ਦੇਸ਼ ਨੂੰ ਬਚਾਉਣ ਖਾਤਰ ਕੀ ਕਰਦੇ। ਜੇ ਤੋਂ ਲੋਕਾਂ ਨੂੰ ਦੇਸ਼ ਦੇ ਨਾਲ ਪਿਆਰ ਹੈਗਾ, ਮੈਂ ਤਾਂ ਇੱਕੋ ਕਹਾਂ, ਦੇਸ਼ ਨਾਲ ਪਿਆਰ ਹੋਣਾ ਚਾਹੀਦਾ। ਤੁਸੀਂ ਦੇਖੋ ਰਾਹੁਲ ਗਾਂਧੀ ਨੇ ਕਿੰਨੇ ਹਜ਼ਾਰ ਕਰੋੜ, ਕਿੰਨੇ ਹਜ਼ਾਰਾਂ ਕਿਲੋਮੀਟਰ ਪੈਦਲ ਯਾਤਰਾ ਕੀਤੀ, ਉਹਦੇ ਨਾਲ ਲੋਕ ਕਿੰਨੇ ਜੁੜੇ ਔਰ ਉਸ ਚੀਜ਼ ਦਾ ਲੋਕਾਂ ਨੂੰ ਪਤਾ ਹੈ ਵੀ ਅਸੀਂ ਉਹ ਵੀ ਦੇਸ਼ ਬਚਾਉਣ ਵਾਸਤੇ। ਉਹਨਾਂ ਨੂੰ ਇੱਦਾਂ ਨਹੀਂ ਸੀ ਪ੍ਰਾਈਮ ਮਿਨਿਸਟਰ ਬਣਨਾ ਚਾਹੁੰਦੇ, ਅੱਜ ਤੋਂ ਦਸ ਸਾਲ ਪਹਿਲਾਂ ਹੀ ਬਣ ਸਕਦੇ ਸੀ।
ਅੱਛਾ, ਜਿਹੜੀ ਮੌਜੂਦਾ ਸਰਕਾਰ ਆ, ਉਹ ਕਈ ਵਾਰੀ ਕਹਿੰਦੀਆਂ ਰਹਿੰਦੀਆਂ ਇਹ ਸੱਤਰ ਸਾਲ ਪੁਰਾਣੀ ਪਾਰਟੀ, ਸੱਤਰ ਸਾਲ ਪੁਰਾਣਾ, ਇੱਕ ਸੱਤਰ ਸਾਲ ਵਾਲਾ ਕੀ ਇਹ ਮੈਟਰ ਹੈਗਾ ਪੂਰਾ ਜਿਹੜਾ?
ਠੀਕ ਹੈ ਨਾ? ਪਹਿਲੀ ਗੱਲ ਤੋਂ ਜੀ ਸੱਤਰ ਸਾਲ ਦਾ ਸਾਡੀ ਸਰਕਾਰ, ਕਾਂਗਰਸ ਸਰਕਾਰ, ਪਚਵੰਜਾ ਸਾਲ ਸਾਡੀ ਸਰਕਾਰ ਨੇ ਰਾਜ ਕੀਤਾ ਹੈਗਾ, ਠੀਕ ਹੈ।
ਛੱਡ ਕੇ ਪਾਰਟੀਆਂ 'ਚ ਗਏ
ਦੂਸਰੀ ਗੱਲ, ਜੇ ਉਹ ਪਚਵੰਜਾ ਸਾਲ ਜਾਂ ਸੱਤਰ ਸਾਲ ਕਹਿ ਰਹੇ, ਜੇ ਉਹ ਚੀਜ਼ਾਂ ਅੱਜ ਬਣਾਈਆਂ ਗਈਆਂ, ਉਸ ਉਸ ਚੀਜ਼ ਦੇ ਉੱਤੇ ਰਾਜ ਕਰ ਰਹੇ ਆ। ਜੇ ਸਕੂਲ ਬਣੇ, ਇੰਸਟੀਚਿਊਟ ਬਣੇ, ਏਮਸ ਬਣੇ, ਭਾਖੜਾ ਡੈਮ ਬਣਿਆ, ਰੇਲਵੇ ਬਣੇ, ਏਅਰਪੋਰਟ ਬਣੇ, ਅੱਜ ਉਸੇ ਚੀਜ਼ਾਂ ਦਾ ਲੋਕ ਔਰ ਪੜ੍ਹੇ ਜਿਹੜੇ ਅੱਜ ਬੰਦੇ ਕਹਿ ਰਹੇ ਨੇ ਸੱਤਰ ਸਾਲ ਕੀ ਕੀਤਾ, ਉਹਨਾਂ ਨੂੰ ਪੁੱਛੋ ਵੀ ਉਸੇ ਸਕੂਲਾਂ 'ਚ ਪੜ੍ਹਿਆ, ਉਸੇ ਸਕੂਲਾਂ 'ਚ ਪੜ੍ਹ ਕੇ ਵੱਡੇ ਹੋ ਕੇ ਅੱਜ ਆਪਾਂ ਦੇਸ਼ ਦੀ ਸੇਵਾ ਕਰ ਰਹੇ। ਜੇ ਪ੍ਰਾਈਮ ਮਿਨਿਸਟਰ ਵੀ ਕਹਿ ਰਿਹਾ ਸੱਤਰ ਸਾਲ ਕੁਛ ਨਹੀਂ ਕੀਤਾ, ਤਾਂ ਉਹਨੂੰ ਕਹੋ ਵੀ ਸੱਤਰ ਸਾਲ ਦੇ ਵਿੱਚ ਜੇ ਇੱਥੇ ਸਾਰਾ ਕੁਛ ਹੈ ਸੀ, ਤੁਸੀਂ ਅੱਜ ਪ੍ਰਾਈਮ ਮਿਨਿਸਟਰ ਤਾਂ ਹੀ ਬਣੇ ਹੋ। ਜੇ ਦੇਸ਼ ਹੀ ਨਾ ਆਜ਼ਾਦ ਹੁੰਦਾ ਤੇ ਆਪਾਂ ਕਿੱਦਾਂ ਖੜਦੇ? ਸੱਤਰ ਸਾਲ ਦੇ ਵਿੱਚ ਸੂਈ ਤੋਂ ਲੈ ਕੇ ਜਹਾਜ਼ ਤੱਕ ਅੱਜ ਬਣਨਾ ਸ਼ੁਰੂ ਹੋ ਗਿਆ ਭਾਰਤ ਦੇ ਵਿੱਚ।
ਤੇ ਆਪਾਂ ਸੱਤਰ ਚੀਜ਼, ਤੁਸੀਂ ਦੱਸੋ, ਤੁਸੀਂ ਦਸ ਸਾਲਾਂ ਦੇ ਵਿੱਚ ਕਿਹੜੇ ਨਵੇਂ ਏਮਸ ਲਿਆਂਦੇ, ਕਿਹੜੀ ਪੀਜੀਆਈ ਲਿਆਂਦੀ, ਕਿਹੜੇ ਵੱਡੇ ਇੰਸਟੀਚਿਊਟ ਲਿਆਂਦੇ, ਕੋਈ ਅਦਾਰੇ ਲਿਆਂਦੇ, ਕਿਹੜੀ ਕਿੰਨੇ ਕੁ ਨੌਜਵਾਨਾਂ ਨੂੰ ਆਪਾਂ ਰੋਜ਼ਗਾਰ ਦਿੱਤੇ? ਕਹਿਣਾ ਬਹੁਤ ਆਸਾਨ ਹੁੰਦਾ, ਜਦੋਂ ਇੱਕ ਇੱਕ ਚੀਜ਼ ਬਣਦੀ ਨਾ, ਉਦੋਂ ਪਤਾ ਲੱਗਦਾ ਦੇਸ਼ ਕਿੱਦਾਂ। ਦੇਸ਼ ਐਡਾ ਵੱਡਾ ਦੇਸ਼ ਹੈ, ਉਹਨੂੰ ਚਲਾਉਣ ਵਾਸਤੇ ਆਪਣੇ ਕੋਲ ਕੁਛ ਨਹੀਂ ਹੁੰਦਾ ਸੀ। ਅੱਜ ਸੱਤਰ ਸਾਲ ਤੋਂ ਬਾਅਦ ਅੱਜ ਅਸੀਂ ਵਰਲਡ 'ਚ ਕਿੱਥੇ ਪਹੁੰਚ ਗਏ। ਔਰ ਜਿਹੜੀ ਸਰਕਾਰ ਬੀਜੇਪੀ ਆਈ ਹੈ, ਤੁਸੀਂ ਦੋ ਸਾਡਾ ਜਦੋਂ ਅੱਜ ਤੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਸਾਡੇ ਉੱਤੇ ਕਰਜ਼ ਸੀ ਪਚਵੰਜਾ ਲੱਖ ਕਰੋੜ ਦਾ, ਅੱਜ ਹੋ ਗਿਆ ਦੋ ਸੌ ਪਚਵੰਜਾ ਲੱਖ ਕਰੋੜ ਦਾ। ਇਹਦਾ ਮਤਲਬ ਵੀ ਕਿ ਆਪਾਂ ਦਸ ਸਾਲਾਂ ਦੇ ਵਿੱਚ ਕਿੰਨਾ ਕਰੋੜ ਦੇਸ਼ ਦੇ ਉੱਤੇ ਚੜ੍ਹਤਾ, ਕਰਜ਼ਾ ਚੜ੍ਹ ਗਿਆ। ਇਹ ਦੇਖਣ ਦੀ ਸੋਚ ਸੋਚਣ ਦੀ ਲੋੜ ਨਾ। ਸੱਤਰ ਸਾਲਾਂ 'ਚ ਇੰਨਾ ਕਰਜ਼ਾ ਨਹੀਂ ਚੜ੍ਹਿਆ ਤੇ ਆ ਪਿਛਲੇ ਦਸ ਸਾਲਾਂ 'ਚ ਦੋ ਸੌ ਕਰੋੜ, ਦੋ ਸੌ ਲੱਖ ਕਰੋੜ ਰੁਪਇਆ ਕਰਜ਼ਾ ਸਾਡੇ ਦੇਸ਼ 'ਤੇ ਚੜ੍ਹ ਗਿਆ। ਇਹ ਵੀ ਬੜੀ ਵੱਡੀ ਗੱਲ ਹੈ।
ਕਹਿਣ ਦਾ ਮਤਲਬ ਵੀ ਜਿਹੜੀਆਂ ਆਉਣ ਵਾਲੀਆਂ ਚੋਣਾਂ ਹੈਗੀਆਂ, ਉਹਦੇ 'ਚ ਲੋਕਾਂ ਨੂੰ ਕਿਸ ਤਰ੍ਹਾਂ ਚੱਲਣਾ ਚਾਹੀਦਾ ਤੁਹਾਡੇ ਹਿਸਾਬ ਦੇ ਨਾਲ? ਜਿਹੜੀ ਵੋਟ ਹੈਗੀ ਆ, ਉਹ ਕਿਹੜੇ ਤਰੀਕੇ ਨਾਲ ਪਾਉਣੀ ਚਾਹੀਦੀ? ਕਈ ਵਾਰੀ ਇਲੈਕਸ਼ਨਾਂ ਦੇ ਲਾਗੇ ਆ ਕੇ ਜਿਹੜੀਆਂ ਪਾਰਟੀਆਂ ਕਈ ਤਰ੍ਹਾਂ ਦੀਆਂ ਲਾਲਚ ਦੇਣ ਲੱਗ ਪੈਂਦੀਆਂ, ਕਈਆਂ ਨੂੰ ਰਾਸ਼ਨ ਦਾ ਲਾ ਲਓ, ਕਈ ਵਾਰੀ ਦਾਰੂ ਦਾ ਲਾ ਲਓ, ਹੋਰ ਬਹੁਤ ਸਾਰੇ ਇੱਦਾਂ ਦੇ ਮੁੱਦੇ ਹੁੰਦੇ ਜਿਹਦੇ ਵਿੱਚ ਕਈ ਵਾਰ ਵੋਟ ਖਰੀਦਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ।
ਮੈਂ ਤਾਂ ਜੀ ਆਪਣੇ ਖਾਸ ਕਰਕੇ ਵਾਰਡ ਨੰਬਰ ਚਾਰ ਦੇ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਮੈਂ ਪਿਛਲੇ ਪੰਜ ਸਾਲ ਤੁਹਾਡਾ ਸੇਵਾ ਕੀਤੀ ਹੈਗੀ ਹੈ। ਤੁਸੀਂ ਪੰਜ ਸਾਲ ਦੇ ਵਿੱਚ ਜੇ ਕੋਈ ਮੈਂ ਤੁਹਾਡੇ ਚੰਗੇ ਕੰਮ ਕੀਤੇ ਹਨ ਤੇ ਤੁਸੀਂ ਸਾਨੂੰ, ਸਾਡੀ ਕਾਂਗਰਸ ਪਾਰਟੀ ਨੂੰ ਵੋਟ ਪਾਓ। ਔਰ ਰਹਿੰਦਾ ਲੋਕ ਜਿਹੜੇ ਵਿਕਦੇ ਹਨ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਵੀ ਤੁਸੀਂ ਇੱਦਾਂ ਦਾ ਕੰਮ ਨਾ ਕਰਨਾ, ਤੁਸੀਂ ਆਪਣੇ ਜ਼ਮੀਰ ਨੂੰ ਵੇਚਣਾ ਨਾ। ਹਜ਼ਾਰ ਰੁਪਏ ਦੀ ਕੋਈ ਅਹਿਮੀਅਤ ਨਹੀਂ, ਇੱਕ ਸ਼ਰਾਬ ਦੀ ਬੋਤਲ ਦੀ ਕੋਈ ਅਹਿਮੀਅਤ ਨਹੀਂ। ਤੁਸੀਂ ਆਪਣਾ ਜ਼ਮੀਰ ਕਦੀ ਨਾ ਵੇਚਣਾ। ਤੁਸੀਂ ਇਮਾਨਦਾਰ ਅਤੇ ਵਧੀਆ ਬੰਦੇ ਨੂੰ ਵੋਟ ਪਾਉਣਾ, ਕਿਉਂਕਿ ਆਉਣ ਵਾਲਾ ਟਾਈਮ ਇਮਾਨਦਾਰੀ, ਜਿਹੜਾ ਬੰਦਾ ਇਮਾਨਦਾਰ ਹੋਏਗਾ ਉਹੀ ਜਿੱਤੇਗਾ, ਬੇਈਮਾਨਾਂ ਦਾ ਰਾਜ ਥੋੜ੍ਹੇ ਦੇਰ ਰਹੂਗਾ।
ਅੱਛਾ ਸੁਖਦੇਵ ਜੀ, ਕਿਵੇਂ ਦੇਖਦੇ ਆ ਜਿਹੜਾ ਅੱਜ ਮਾਹੌਲ ਜਿਹੜਾ ਬਣਿਆ ਹੈਗਾ ਪਾਰਟੀ ਨੂੰ ਲੈ ਕੇ, ਰਾਜਾ ਵੜਿੰਗ ਜੀ ਆਏ ਨੇ, ਤੇ ਕਿਵੇਂ ਦਾ ਰਿਸਪੌਂਸ ਤੁਹਾਡੇ ਵਾਰਡ ਦੇ ਵਿੱਚ ਰਹੂਗਾ? ਕਿਉਂਕਿ ਲਗਾਤਾਰ ਤੁਸੀਂ ਕੰਮ ਕਾਫੀ ਵਾਰਡ 'ਚ ਕਰਵਾਏ ਆਪਣੇ, ਕਿਹੜੇ ਕੰਮ ਇਦਾਂ ਦੇ ਆ ਜਿਹੜੇ ਜਿਹਦੇ ਨਾਲ ਰਾਜਾ ਵੜਿੰਗ ਜੀ ਨੂੰ ਔਰ ਪਾਰਟੀ ਨੂੰ ਪਤਾ ਲੱਗੂਗਾ ਵਾਕਈ ਚਾਰ ਨੰਬਰ ਵਾਰਡ 'ਚੋਂ ਲੀਡ ਵੱਧ ਗਈ?
ਮੇਰੇ ਵਾਰਡ ਨੰਬਰ ਚਾਰ ਦੇ ਤਕਰੀਬਨ ਸਾਰੇ ਕੰਮ ਹੀ ਹੋ ਗਏ, ਕੋਈ ਕੰਮ ਪੈਂਡਿੰਗ ਨਹੀਂ ਹੈਗਾ। ਤਕਰੀਬਨ ਚੌਵੀ ਪੱਚੀ ਕਰੋੜ ਦੇ ਕੰਮ ਅਸੀਂ ਕਰਾਇਆ। ਸੰਜੇ ਤਲਵਾਰ ਜੀ ਸਾਡੇ ਐਮ ਐਲ ਏ ਸੀ ਉਸ ਟਾਈਮ, ਹੁਣ ਇਸ ਟਾਈਮ ਜ਼ਿਲ੍ਹਾ ਪ੍ਰਧਾਨ ਹੈ। ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਜਿੰਨੇ ਵੀ ਸਾਡਾ ਈਸਟ ਹਲਕਾ ਉੱਨੀ ਦੇ ਉੱਨੀ ਵਾਰਡਾਂ 'ਚ ਕੰਮ ਹੋਇਆ, ਕੋਈ ਵਾਰਡ ਐਸਾ ਨਹੀਂ ਪੈਂਡਿੰਗ ਰਿਹਾ ਜਿੱਥੇ ਵੀ ਕੰਮ ਰਹਿ ਰਹੇ ਹੋਣ। ਤੁਸੀਂ ਦੇਖਿਆ ਹੋਣਾ ਉੱਥੋਂ ਬੱਤੀ ਸੈਕਟਰ ਜਮਾਲਪੁਰ ਤੋਂ ਸ਼ੁਰੂ ਹੋ ਜਾਓ, ਸਾਡਾ ਸਾਰਾ ਬਹਾਦਰਗੜ੍ਹ ਰੋਡ ਤੱਕ ਸਾਰਾ ਏਰੀਆ ਕਲੀਅਰ ਹੋ ਗਿਆ। ਲੇਕਿਨ ਅਸੀਂ ਚਲੋ ਜੋ ਲੋਕਾਂ ਦਾ ਫਰਮਾਨ ਸੀ ਉਹ ਕਬੂਲ ਕੀਤਾ। ਜਿੰਨੇ ਕੰਮ ਸੰਜੇ ਤਲਵਾਰ ਜੀ ਨੇ ਕਰਾਏ ਸੀ ਉਹਨੇ ਹੋ ਨਹੀਂ ਸਕਦੇ, ਨਾ ਹੋਣੇ, ਨਾ ਅੱਜ ਤੱਕ ਕਿਸੇ ਨੇ ਕਰਾਇਆ ਤੇ ਨਾ ਕਰਾ ਸਕਦਾ। ਜਿਹੜੇ ਸਾਡੇ ਪੈਂਡਿੰਗ ਕੰਮ ਪ੍ਰੋਜੈਕਟਸ ਪਾਸ ਕੀਤੇ ਕਰਾਏ, ਉਹ ਵੀ ਨਹੀਂ ਚੱਲ ਰਹੇ। ਉਹ ਵੀ ਬੜੀ ਔਖੀ ਚੀਜ਼ ਹੈ, ਇੰਨੀ ਮਿਹਨਤ ਨਾਲ ਜਗ੍ਹਾ ਲੈਣੀ, ਇੰਨੀ ਮਿਹਨਤ ਨਾਲ ਪ੍ਰੋਜੈਕਟ ਪਾਸ ਕਰਨੇ ਔਰ ਉਸ ਤੋਂ ਬਾਅਦ ਉਹ ਨਾ ਬਣਾਉਣੇ। ਐਗਜ਼ੀਬਿਸ਼ਨ ਸੈਂਟਰ ਬੰਦ ਪਿਆ, ਕਲੱਬ ਬੰਦ ਪਿਆ, ਸਾਰਾ ਕੁਛ ਬੰਦ ਪਿਆ। ਬੜੀ ਵੱਡੀ ਗੱਲ ਹੈ। ਇੰਨੀ ਪਹਿਲੀ ਗੱਲ ਤਾਂ ਸਰਕਾਰ ਕੋਲੋਂ ਚੀਜ਼ ਲੈਣੀ ਬੜੀ ਔਖੀ ਹੁੰਦੀ। ਜਦੋਂ ਇੰਨੀ ਮਿਹਨਤ ਨਾਲ ਅਸੀਂ ਚੀਜ਼ਾਂ ਲੈ ਕੇ ਆਉਂਦੇ ਹਾਂ ਤਾਂ ਉਹ ਪਬਲਿਕ ਨੂੰ ਸਮਰਪਿਤ ਨਾ ਕੀਤੇ ਜਾਣ ਤਾਂ ਬੜੀ ਮਾੜੀ ਗੱਲ ਹੈਗੀ ਹੈ।
ਅੱਛਾ, ਦੇਖਦੇ ਕਿਵੇਂ ਜਿੱਦਾਂ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦਾ ਕਹਿਣਾ, ਪੜ੍ਹੋ ਲਿਖੋ ਜੁੜੋ ਸੰਘਰਸ਼ ਕਰੋ, ਪਰ ਕਿਤੇ ਨਾ ਕਿਤੇ ਜਿਹੜੇ ਤਲਵਾੜ ਜੀ ਆ, ਇਹਨਾਂ ਵੱਲੋਂ ਜਿਹੜੇ ਸਕੂਲ ਬਣਾਏ ਗਏ ਆ, ਕਾਲਜ ਬਣਾਏ ਗਏ ਆ ਤੇ ਬਹੁਤ ਸਾਰੇ ਹੋਰ ਇੱਦਾਂ ਦੇ ਉਪਰਾਲੇ ਕੀਤੇ, ਉਹਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਬਿਲਕੁਲ ਜੀ, ਸਾਡਾ ਤੁਸੀਂ ਇਹ ਦੇਖੋ ਕਿੰਨੀ ਮਿਹਨਤ ਨਾਲ ਇਹ ਕੰਮ ਕੀਤੇ। ਕਰੋਨਾ ਕਾਲ ਦੇ ਵਿੱਚ ਦੋ ਸਾਲ ਕਰੋਨਾ ਕਾਲ ਹੈ, ਉਹਦੇ ਵਿੱਚ ਹੀ ਅਸੀਂ ਕਾਲਜ ਤਿਆਰ ਕੀਤਾ, ਉਹਦੇ ਵਿੱਚ ਹੀ ਅਸੀਂ ਜਗ੍ਹਾ ਲਈ, ਉਹਦੇ ਵਿੱਚ ਹੀ ਅਸੀਂ ਕਾਲਜ ਤਿਆਰ ਕੀਤਾ ਔਰ ਉਹਦੇ ਨਾਲ ਨਾਲ ਸਰਕਾਰੀ ਸਕੂਲ ਸਰਕਾਰੀ ਸਕੂਲ ਚੱਲ ਰਿਹਾ ਬਣਿਆ, ਉਹਦੇ ਗਿਆਰਾਂ ਸਕੂਲ ਹੋਰ ਬਣੇ, ਉਹਦੇ ਨਾਲ ਤੁਸੀਂ ਊਧਮ ਸਿੰਘ ਐਡੀਟੋਰੀਅਮ ਬਣਿਆ, ਉਹਦੇ ਨਾਲ ਹੋਰ ਬੜੇ ਪ੍ਰੋਜੈਕਟ ਜਿਹੜੇ ਬਣਾਏ ਗਏ ਅਤੇ ਇੰਨਾ ਵਿਕਾਸ ਜਿਹੜਾ ਤੁਹਾਡਾ ਲੁਧਿਆਣੇ ਦੇ ਵਿੱਚ ਹੋਇਆ, ਸਾਡੇ ਈਸਟ ਹਲਕੇ 'ਚ ਹੋਇਆ, ਮੈਂ ਸਮਝਦਾ ਕਿਤੇ ਨਹੀਂ ਹੋ ਸਕਦਾ। ਤੁਸੀਂ ਤਾਂ ਕਵਰੇਜ ਕਰਤੀ ਹੈ, ਸਾਡੇ ਹਰ ਪ੍ਰੋਗਰਾਮ 'ਤੇ ਤੁਸੀਂ ਆਉਂਦੇ ਹੋ। ਤੁਸੀਂ ਦੇਖੋ ਕਦੋਂ ਜਦੋਂ ਆਪਾਂ ਸਟਾਰਟ ਕੀਤੇ ਸੀ, ਤੁਸੀਂ ਮੂਰਤਾਂ 'ਤੇ ਆਏ ਹੋ, ਕਿੰਨੀ ਸੰਘਰਸ਼ ਨਾਲ ਅਸੀਂ ਕੰਮ ਕੀਤਾ ਹੈਗਾ। ਅਸੀਂ ਪੰਜ ਸਾਲ ਇਹ ਨਹੀਂ ਦੇਖਿਆ, ਆਪਣੇ ਕਾਰੋਬਾਰ ਨਹੀਂ ਦੇਖੇ, ਆਪਣਾ ਬਿਜ਼ਨਸ ਦੇਖਣਾ, ਆਪਣੇ ਬੱਚੇ ਨਹੀਂ ਦੇਖੇ, ਲੇਕਿਨ ਅਸੀਂ ਇਹ ਸੋਚਿਆ ਸੀ ਪਰਮਾਤਮਾ ਨੇ ਸਾਨੂੰ ਪੰਜ ਸਾਲ ਦਿੱਤੇ ਅਤੇ ਅਸੀਂ ਪੰਜ ਸਾਲ ਪੂਰਾ ਕੰਮ ਕਰੀਏ। ਜੋ ਲੋਕਾਂ ਨੇ ਤਾਕਤ ਬਖਸ਼ੀ ਸੀ, ਅਸੀਂ ਉਹਦਾ ਪੂਰਾ ਇਸਤੇਮਾਲ ਕਰਕੇ ਲੋਕਾਂ ਦੇ ਕੰਮ ਕੀਤੇ ਨਾ। ਤੁਸੀਂ ਅੱਜ ਕਾਲਜ ਦੇਖ ਲਓ ਬੱਚੇ ਕਿੰਨੇ ਹੋ ਗਏ, ਸਰਕਾਰੀ ਸਕੂਲ 'ਚ ਜਾ ਕੇ ਦੇਖੋ ਬੱਚੇ ਕਿੰਨੇ ਵਧੀਆ ਤਰੀਕੇ ਨਾਲ ਪੜ੍ਹ ਰਹੇ ਉੱਥੇ।
ਅੱਛਾ, ਸਵਾਲ ਮੇਰਾ ਲਾਸਟ ਆ ਬਾਬਾ ਜੀ, ਜਿੱਦਾਂ ਹੁਣ ਤੁਸੀਂ ਕਹਿ ਰਹੇ ਹੋ ਤੁਹਾਡੇ ਵਾਰਡ ਦੇ ਵਿੱਚ ਤੁਸੀਂ ਕੰਮ ਕਰਾਏ, ਹਲਕਾ ਪੂਰਬੀ 'ਚ ਕੰਮ ਕਰਾਏ ਆ, ਵੀ ਕੰਮ ਕਰਾਏ ਤਾਂ ਵੋਟ ਪਾ ਦਿਓ, ਇਹੀ ਚੀਜ਼ ਸੇਮ ਆਮ ਆਦਮੀ ਪਾਰਟੀ ਕਹੀ ਜਾਂਦੀ ਆ, ਕਹਿੰਦੀ ਜੇ ਅਸੀਂ ਕੰਮ ਕਰਾਏ ਤਾਂ ਸਾਨੂੰ ਵੋਟ ਪਾ ਦਿਓ, ਤੁਸੀਂ ਕਿੱਦਾਂ ਦੇਖਦੇ ਹੋ?
ਸਰ, ਉਹਨਾਂ ਨੂੰ ਇਹ ਪੁੱਛਿਆ ਜਾ ਉਹਨਾਂ ਕੰਮ ਕਰਾਏ ਕਿਹੜੇ ਆ। ਅਸੀਂ ਲੋਕਾਂ ਨੂੰ ਕੁਐਸਚਨ ਜ਼ਰੂਰ ਕਰਾਂਗੇ, ਦੋ ਸਾਲ ਸਰਕਾਰ ਨੂੰ ਆਈ ਨੂੰ ਹੋ ਗਏ, ਦੱਸੋ ਨਾ ਕੰਮ ਕਰਾਏ ਕਿਹੜਾ, ਕਿਹੜੀਆਂ ਫਾਈਲਾਂ ਉਹਨਾਂ ਪਾਸ ਕਰਾਏ, ਕਿਹੜੇ ਪ੍ਰੋਜੈਕਟ ਉਹਨਾਂ ਸ਼ੁਰੂ ਕਰਾਏ। ਸਾਡੇ ਜਿਹੜੇ ਕੰਮ ਪਾਸ ਕੀਤੇ ਸੀ ਪਾਈਪਲਾਈਨ 'ਚ ਉਹੀ ਚੱਲ ਰਿਹਾ।
ਕਹਿਣ ਦਾ ਮਤਲਬ ਤੁਹਾਡੇ ਹੀ ਕੰਮਾਂ ਦੇ ਜਿਹੜੇ ਉਦਘਾਟਨ ਆ।
ਸਾਡੇ ਕੰਮ ਪਾਸ ਕੀਤੇ ਹੋਏ ਉਹੀ ਚੱਲ ਰਿਹਾ, ਨਵਾਂ ਕੰਮ ਕੋਈ ਪਾਸ ਨਹੀਂ ਹੋਇਆ। ਦੱਸੋ ਕਿਹੜੀ ਤੁਸੀਂ ਸੜਕ ਨਵੀਂ ਬਣਾਤੀ, ਕਿਹੜਾ ਤੁਸੀਂ ਕਾਲਜ ਨਵਾਂ ਲੈਤਾ, ਕਿਹੜਾ ਤੁਸੀਂ ਸਕੂਲ ਨਵਾਂ ਬਣਾਤਾ, ਦੱਸੋ ਨਾ। ਕੋਈ ਤੁਸੀਂ ਡਿਸਪੈਂਸਰੀ ਨਵੀਂ ਬਣਾਤੀ ਜਾਂ ਕੋਈ ਹੋਸਪਿਟਲ ਨਵਾਂ ਬਣਾਤਾ, ਕੋਈ ਐਜੂਕੇਸ਼ਨ ਅਦਾਰਾ ਬਣਾਤਾ, ਕੋਈ ਵੀ ਨਵਾਂ ਨਹੀਂ ਨਾ ਬਣਿਆ। ਜਿਹੜੇ ਅਸੀਂ ਬਣਾਇਆ ਸੀ ਉਹੀ ਰਨਿੰਗ 'ਚ ਬੜੀ ਮੁਸ਼ਕਿਲ ਹੋਇਆ। ਤੁਸੀਂ ਦੇਖੋ ਸਰਕਾਰੀ ਸਕੂਲ ਦੋ ਸਾਲਾਂ ਬਾਅਦ ਰਨਿੰਗ 'ਚ ਹੋਇਆ। ਅਸੀਂ ਤਾਂ ਜਦੋਂ ਗਏ ਸੀ ਐਜੂਕੇਸ਼ਨ ਬੋਰਡ ਨੂੰ ਉਦੋਂ ਹੀ ਹੈਂਡਓਵਰ ਕਰਤਾ ਸੀ, ਨਹੀਂ ਅੱਜ ਤੋਂ ਦੋ ਸਾਲ ਪਹਿਲਾਂ।
ਅੱਛਾ, ਨਾਅਰੇ ਜਿਹੜੇ ਕੱਲ੍ਹ ਰਾਜਾ ਵੜਿੰਗ ਜੀ ਦੇ ਵੱਜੇ ਆ ਕਾਫੀ, ਵੀ ਆ ਗਿਆ ਆ ਗਿਆ ਸ਼ੇਰ ਆ ਗਿਆ, ਰਾਜਾ ਵੜਿੰਗ ਆ ਗਿਆ, ਬੜੀਆਂ ਇੱਦਾਂ ਦੀਆਂ ਚਰਚਾਵਾਂ ਕੱਲ੍ਹ ਸੋਸ਼ਲ ਮੀਡੀਆ 'ਤੇ ਵੀਡੀਓ 'ਤੇ ਦੇਖਣ ਨੂੰ ਮਿਲੀਆਂ। ਅਤੇ ਹੁਣ ਜਿਹੜਾ ਟਾਈਮ ਚੱਲਦਾ ਪਿਆ, ਇਹ ਲਾਸਟ ਵਾਲਾ ਚੱਲ ਰਿਹਾ, ਇਹਨੂੰ ਕਿੱਦਾਂ ਤੁਸੀਂ ਦੇਖਦੇ ਹੋ?
ਜਿਹੜਾ ਰਾਜਾ ਵੜਿੰਗ ਜੀ ਸਾਡੇ ਪ੍ਰਧਾਨ ਜੀ ਸੀ ਪੰਜਾਬ ਦੇ, ਉਹ ਵਾਕਈ ਸ਼ੇਰ ਹੈ। ਤੁਸੀਂ ਇੰਨੀ ਆਂਧੀ ਆਈ, ਇੰਨੇ ਤੂਫਾਨ ਆਏ, ਰਾਜਾ ਵੜਿੰਗ ਜੀ ਸਾਰੇ ਪੰਜਾਬ 'ਚ ਹਵਾ ਤੁਸੀਂ ਦੇਖੋ ਆਮ ਆਦਮੀ ਪਾਰਟੀ ਸੀ, ਲੇਕਿਨ ਰਾਜਾ ਵੜਿੰਗ ਜੀ ਸਾਡੇ ਜਿੱਤ ਕੇ ਆਏ। ਉਹ ਤੁਸੀਂ ਦੇਖੋ ਉਸ ਬੰਦੇ 'ਚ ਕੋਈ ਖੂਬੀ ਹੈ ਸੀ ਤਾਂ ਹੀ ਜਿੱਤ ਕੇ ਆਇਆ ਨਾ, ਤਾਂ ਹੀ ਲੋਕਾਂ ਨੇ ਪਿਆਰ ਬਖਸ਼ਿਆ।
ਲੁਧਿਆਣਾ ਜਿੱਤਣਗੇ ਫਿਰ?
ਲੁਧਿਆਣਾ ਹੰਡਰਡ ਵਨ ਪਰਸੈਂਟ ਜਿੱਤਾਂਗੇ। ਚਾਰ ਤਰੀਕ ਨੂੰ ਤੁਸੀਂ ਸਾਡੀ ਫਿਰ ਬਾਈਟ ਇੱਥੇ ਕਰੋਗੇ ਔਰ ਨਾਲ ਤੁਹਾਡਾ ਮੂੰਹ ਮਿੱਠਾ ਵੀ ਕਰਾਵਾਂਗੇ, ਠੀਕ ਹੈ।
ਚਲੋ
ਔਰ ਇਸੇ ਤਰ੍ਹਾਂ ਬਾਈਟ ਬਾਈਟ ਹੋਏਗੀ ਔਰ ਤੁਹਾਨੂੰ ਦੱਸਾਂਗੇ ਸਾਡੇ ਰਾਜਾ ਜੀ ਕਿੰਨੀ ਲੀਡ ਤੋਂ ਇੱਥੇ ਜਿੱਤੇ।
ਠੀਕ ਹੈ ਜੀ। ਔਰ ਦੋਸਤੋ, ਤੁਸੀਂ ਦੇਖ ਚੁੱਕੇ ਆ ਕਿ ਸਾਡੀ ਸੁਖਦੇਵ ਬਾਬਾ ਜੀ ਨਾਲ ਗੱਲਬਾਤ ਚੱਲਦੀ ਸੀ, ਜਿਹੜੀ ਆਉਣ ਵਾਲੀਆਂ ਚੋਣਾਂ ਜਿਹੜੀਆਂ ਚੱਲਦੀਆਂ, ਉਹਦੇ ਵਿੱਚ ਰਾਜਾ ਵੜਿੰਗ ਜਿਹੜੇ ਚੋਣ ਮੈਦਾਨ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਉਤਾਰੇ ਗਏ ਨੇ ਲੋਕ ਸਭਾ ਦੇ ਮੈਂਬਰ, ਤੇ ਇਸ ਤਰ੍ਹਾਂ ਹੀ ਜਿਹੜੀ ਇਹਨਾਂ ਨੇ ਆਪਣੇ ਵੱਲੋਂ ਆਸ਼ਵਾਸਨ ਦਿੱਤਾ ਗਿਆ ਵੀ ਜਿਹੜੀ ਇੱਥੋਂ ਸਭ ਤੋਂ ਵੱਧ ਲੀਡ ਨਾਲ ਅਸੀਂ ਵਾਰਡ ਨੰਬਰ ਚਾਰ ਦੇ ਵਿੱਚੋਂ ਲੈ ਕੇ ਜਾਵਾਂਗੇ। ਤੋਂ ਦੇਖਦੇ ਹਾਂ ਸਮਾਂ ਜਿਹੜਾ ਚਾਰ ਤਰੀਕ ਨੂੰ ਕਿਸ ਤਰ੍ਹਾਂ ਦਾ ਆਂਦਾ, ਬੂਥ ਅ, ਦੇ ਵਿੱਚੋਂ ਕਿਹੋ ਜਿਹਾ ਰਿਜ਼ਲਟ ਆਂਦਾ ਵਾ। ਤਸਵੀਰਾਂ ਨਾਲ ਤੁਸੀਂ ਜੁੜੇ ਰਹੋ। ਕੈਮਰਾਮੈਨ ਦੇ ਨਾਲ ਲੁਧਿਆਣਾ ਤੋਂ ਵਿਜੇ ਕੁਮਾਰ ਦੀ ਰਿਪੋਰਟ।